ਭਾਖੜਾ ਡੈਮ ਦੇ FLOOD GATE ਖੋਲ੍ਹ ਦਿੱਤੇ ਗਏ ਨੇ। ਜੀ ਹਾਂ, ਦੱਸ ਦਈਏ ਭਾਖੜਾ ਡੈਮ ਦੇ 4 FLOOD GATE ਜਿਹੜੇ ਖੋਲ੍ਹੇ ਗਏ ਨੇ, ਜਿਸ ਤੋਂ ਬਾਅਦ ਸਤਲੁਜ ਦੇ ਵਿੱਚ ਦੱਸਿਆ ਜਾ ਰਿਹਾ ਕਿ ਪਾਣੀ ਛੱਡ ਦਿੱਤਾ ਗਿਆ। ਸੋ ਲਗਾਤਾਰ ਖਤਰੇ ਦੀ ਘੰਟੀ ਜਿਹੜੀ ਕਿ ਵੱਜ ਰਹੀ ਹੈ। ਇਸ ਦੇ ਵਿਚਾਲੇ ਹੁਣ ਭਾਖੜਾ ਡੈਮ ਦੇ 4-4 ਫੁੱਟ ਤੱਕ ਦੇ ਗੇਟ ਜਿਹੜੇ ਕਿ ਖੋਲ੍ਹ ਦਿੱਤੇ ਗਏ ਨੇ। ਇਸ ਦੇ ਵਿਚਾਲੇ ਟਰਬਾਈਨਾਂ ਦੇ ਫਲੱਡ ਗੇਟਾਂ ਦੇ ਰਾਹੀਂ ਇਹ ਪਾਣੀ ਜਿਹੜਾ ਕਿ ਛੱਡਿਆ ਜਾ ਰਿਹਾ। ਸੋ ਭਾਖੜਾ ਡੈਮ ਤੋਂ ਦੱਸਦੇ ਹਾਂ ਕਿ 55,867 ਕਿਊਸਕ ਪਾਣੀ ਛੱਡਿਆ ਗਿਆ। ਦੱਸਿਆ ਜਾ ਰਿਹਾ ਹੈ ਕਿ ਨੰਗਲ ਡੈਮ ਤੋਂ ਵੱਖ-ਵੱਖ ਨਹਿਰਾਂ ਤੋਂ ਸਤਲੁਜ ਦਰਿਆ ਦੇ ਵਿੱਚ ਇਹ ਪਾਣੀ ਛੱਡਿਆ ਗਿਆ। ਸੋ ਭਾਖੜਾ ਡੈਮ ਜਿਹੜਾ ਕਿ ਖਤਰੇ ਨਿਸ਼ਾਨ ਤੋਂ 6 ਫੁੱਟ ਹੇਠ ਹੈ। ਭਾਖੜਾ ਡੈਮ ਦੀ ਗੋਬਿੰਦ ਸਾਗਰ ਝੀਲ ਦੇ ਖਤਰੇ ਦਾ ਨਿਸ਼ਾਨ 1680 ਫੁੱਟ ਹੈ, ਲੇਕਿਨ ਇਸ ਵਿਚਾਲੇ ਲਗਾਤਾਰ ਭਾਰੀ ਮੀਂਹ ਪੈ ਰਿਹਾ ਹੈ। ਉਸ ਦੇ ਬਾਅਦ 4-4 ਫੁੱਟ ਤੱਕ ਦੇ FLOOD GATE ਖੋਲ੍ਹ ਦਿੱਤੇ ਗਏ ਨੇ। ਇਸ ਵਿਚਾਲੇ ਦੱਸ ਦਈਏ ਜਿਹੜੀ ਕਿ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, FLOOD GATE ਜਿਹੜੇ ਕਿ ਖੋਲ੍ਹ ਦਿੱਤੇ ਗਏ। ਤੁਸੀਂ ਵੇਖੋ ਲਗਾਤਾਰ ਭਾਰੀ ਮੀਂਹ ਪੈ ਰਿਹਾ, ਉਸ ਤੋਂ ਬਾਅਦ ਵੱਖ-ਵੱਖ ਥਾਵਾਂ ਉੱਤੇ ਅਲਰਟ ਜਾਰੀ ਕੀਤੇ ਗਏ ਨੇ। ਭਾਖੜਾ ਡੈਮ ਦੇ FLOOD GATE ਜਿਹੜੇ ਖੋਲ੍ਹੇ ਗਏ ਨੇ, ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਵਿੱਚ ਲਗਾਤਾਰ ਕੁਦਰਤ ਦਾ ਕਹਿਰ ਦੇਖਣ ਨੂੰ ਮਿਲ ਰਿਹਾ ਹੈ। ਲੇਕਿਨ ਹੁਣ ਸਤਲੁਜ ਦਰਿਆ ਦੇ ਕੰਢੇ ਵਸਦੇ ਲੋਕ ਜਿਹੜੇ ਅਲਰਟ ਦੇ ਉੱਤੇ ਨੇ, ਕਿਉਂਕਿ ਭਾਖੜਾ ਡੈਮ 'ਚ ਪਾਣੀ ਛੱਡ ਦਿੱਤਾ ਗਿਆ। ਸਤਲੁਜ ਤੇ ਹੋਰ ਜਿਹੜੀਆਂ ਨਦੀਆਂ ਨੇ ਉਸ ਦਾ ਸਿੱਧਾ ਅਸਰ ਜਿਹੜਾ ਪਿੰਡਾਂ ਨੂੰ ਪੈਣ ਵਾਲਾ ਹੈ। ਸਤਲੁਜ ਦਰਿਆ ਦੀ ਗੱਲ ਕਰੀਏ ਤਾਂ ਰੂਪਨਗਰ ਤੋਂ ਹੁੰਦਾ ਹੋਇਆ ਲੁਧਿਆਣਾ ਦੇ ਲਾਗੇ ਨਾਲਾ ਦੇ ਵਿੱਚ, ਉੱਥੇ ਉਸ ਤੋਂ ਬਾਅਦ ਫਿਰੋਜ਼ਪੁਰ ਦੇ ਇਲਾਕੇ, ਕਪੂਰਥਲਾ ਦੇ ਇਲਾਕੇ, ਕਿਉਂਕਿ ਬਿਆਸ ਦਰਿਆ ਦੇ ਨਾਲ ਮਿਲ ਜਾਂਦਾ ਹੈ, ਜਿਹੜਾ ਆਪਣੀ ਮਾਰ ਦਿਖਾ ਸਕਦਾ। ਸੋ ਵੱਖ-ਵੱਖ ਇਲਾਕਿਆਂ ਦੇ ਵਿੱਚੋਂ ਇੱਕ ਵਾਰ ਫਿਰ ਤੋਂ ਅਲਰਟ ਜਾਰੀ ਹੋ ਗਿਆ। ਸਤਲੁਜ ਦਰਿਆ ਦੇ ਕੰਢੇ ਵਸਦੇ ਲੋਕਾਂ ਦਾ ਪਹਿਲਾਂ ਹੀ ਇੰਨਾ ਮੰਦਾ ਹਾਲ ਚੁੱਕਿਆ ਹੈ, ਲੇਕਿਨ 4-4 ਫੁੱਟ ਗੇਟ ਜਿਹੜੇ ਹੁਣ ਦੁਬਾਰਾ ਫਿਰ ਭਾਖੜਾ ਡੈਮ ਦੇ ਖੋਲ੍ਹ ਦਿੱਤੇ ਗਏ। ਤੁਸੀਂ ਖੁਦ ਅੰਦਾਜ਼ਾ ਲਗਾ ਸਕਦੇ ਹੋ ਸਤਲੁਜ ਦਰਿਆ 'ਚ ਪਾਣੀ ਛੱਡਿਆ ਗਿਆ, ਕਿਸ ਤਰੀਕੇ ਦੇ ਨਾਲ ਇਸ ਦੀ ਹੋਰ ਮਾਰ ਜਿਹੜੀ ਕਿ ਵੇਖਣ ਨੂੰ ਮਿਲ ਸਕਦੀ ਹੈ। ਵੱਖ-ਵੱਖ ਇਲਾਕਿਆਂ ਵਿੱਚ ਲਗਾਤਾਰ ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਕੁਦਰਤ ਦਾ ਕਹਿਰ ਜਾਰੀ ਹੈ। ਲਗਾਤਾਰ ਹੜ੍ਹ ਆਉਣ ਨਾਲ ਪੰਜਾਬ ਦੇ ਵੱਖ-ਵੱਖ ਇਲਾਕੇ ਜਿਹੜੇ ਕਿ ਤਬਾਹ ਹੋ ਚੁੱਕੇ ਨੇ। ਘਰ ਨੇ ਜਿਹੜੇ ਲੋਕਾਂ ਦੇ ਪਾਣੀ ਵਿੱਚ ਡੁੱਬ ਚੁੱਕੇ ਨੇ। ਆਲੇ ਦੁਆਲੇ ਜੇਕਰ ਉਹਨਾਂ ਦੇ ਆਪਣੇ ਘਰ ਤੋਂ ਬਾਹਰ ਜਾਣਾ ਹੋਵੇ, ਕੋਈ ਰਾਹ ਨਹੀਂ, ਬਲਕਿ ਕਿਸ਼ਤੀਆਂ ਦਾ ਸਹਾਰਾ ਲੈਣਾ ਪੈਂਦਾ। ਸੋ ਇੱਕ ਹੋਰ ਖਤਰੇ ਦੀ ਘੰਟੀ ਵੱਜ ਚੁੱਕੀ ਹੈ। ਪੰਜਾਬ ਦੇ ਵਿੱਚ ਲਗਾਤਾਰ ਰੈੱਡ ਅਲਰਟ ਜਾਰੀ ਹੈ ਭਾਰੀ ਮੀਂਹ ਨੂੰ ਲੈ ਕੇ। ਉਸ ਵਿਚਾਲੇ ਹੁਣ ਭਾਖੜਾ ਡੈਮ ਦੇ ਜਿਹੜੇ ਕਿ ਗੇਟ ਖੋਲ੍ਹ ਦਿੱਤੇ ਗਏ ਨੇ। ਤੁਸੀਂ ਵੇਖੋਗੇ ਜੇਕਰ ਮੀਂਹ ਘੱਟ ਪਵੇ ਤਾਂ ਆਪਣੇ ਆਪ ਪਾਣੀ ਜਿਹੜਾ ਕਿ ਘੱਟ ਹੋ ਜਾਵੇਗਾ, ਲੇਕਿਨ ਕੁਦਰਤ ਦਾ ਕਹਿਰ ਵੀ ਇੰਨਾ ਜ਼ਿਆਦਾ ਹੈ ਕਿ ਤੁਸੀਂ ਦੇਖੋਗੇ ਸਤੰਬਰ ਮਹੀਨੇ ਦੇ ਵਿੱਚ ਮੌਸਮ ਵਿਭਾਗ ਨੇ ਅਲਰਟ ਜਾਰੀ ਕਰ ਦਿੱਤਾ ਹੈ। ਇਸ ਤਰੀਕੇ ਤੋਂ ਇਹ ਹੈ ਕਿ ਆਉਣ ਵਾਲੇ ਦਿਨਾਂ ਵਿੱਚ ਸਤੰਬਰ ਮਹੀਨੇ ਵਿੱਚ ਬਹੁਤ ਜ਼ਿਆਦਾ ਭਾਰੀ ਮੀਂਹ ਜਿਹੜਾ ਕਿ ਪੈ ਸਕਦਾ ਹੈ। ਸੋ ਜਿਹੜਾ ਕਿ ਪੰਜਾਬ ਦੇ ਲਈ ਖਤਰਾ ਬਣਿਆ ਹੋਇਆ, ਕਿਉਂਕਿ ਵੱਖ-ਵੱਖ ਥਾਵਾਂ ਉੱਤੇ ਅਲਰਟ ਜਾਰੀ ਕੀਤੇ ਗਏ ਨੇ, ਪਰ ਤੁਸੀਂ ਵੇਖੋਗੇ 4-4 ਫੁੱਟ ਤੱਕ ਗੇਟ ਖੋਲ੍ਹ ਦਿੱਤੇ ਗਏ ਨੇ ਭਾਖੜਾ ਡੈਮ ਤੋਂ, ਜਿਸ ਤੋਂ ਬਾਅਦ ਖਤਰੇ ਦੀ ਘੰਟੀ ਸਤਲੁਜ ਦਰਿਆ ਦੇ ਕੰਢੇ ਵਸਦੇ ਲੋਕਾਂ ਲਈ ਸਭ ਤੋਂ ਵੱਧ ਹੈ।